ਪਰੰਤੂ ਸਾਡੇ ਇੰਟਰਨੈਟ ਵਿਭਾਗ ਨੇ ਆਪਣੀ ਮਿਹਨਤ ਨਾਲ ਜਿਹੜਾ ਉਹਦੀ IP address ਲੱਭ ਕੇ ਉਹਦੇ ਤੇ ਕਾਰਵਾਈ ਕਰਦਿਆਂ ਉਹਦੀ ਸਸਪੈਂਡ ਕਰਾਈ ਆ ਜਿਹੜੀ ਵੈਬਸਾਈਟ ਉਹਨੇ ਬਣਾਈ ਸੀ। ਤੇ ਅੱਗੋਂ ਵੀ ਉਹਨਾਂ ਨੇ ਜਿਨ੍ਹਾਂ ਨੇ ਗੂਗਲ ਨੇ ਸਾਨੂੰ ਵਿਸ਼ਵਾਸ ਦਿਵਾਇਆ, ਇਹੋ ਜਿਹੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਲੋਕ ਠੱਗ ਖਿਲਵਾੜ ਕਰਦੇ ਹਨ, ਇਹੋ ਜਿਹੀਆਂ ਤੁਰੰਤ ਹੀ ਜਿਹੜੀਆਂ ਸਾਈਟਾਂ ਉਹ ਬੰਦ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਰੋਜ਼ਾਨਾ ਹੀ ਲੱਖਾਂ ਦੀ ਤਾਦਾਦ 'ਚ ਮੱਥਾ ਟੇਕਣ ਆਉਂਦੀਆਂ ਹਨ, ਜਿਨ੍ਹਾਂ ਦੀ ਰਿਹਾਇਸ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ, ਜਿਸ ਦੇ ਤਹਿਤ ਸਾਰਾਗੜ੍ਹੀ ਨਿਵਾਸ ਜਿਹੜੀ ਹੈ ਆਨਲਾਈਨ ਬੁਕਿੰਗ ਹੁੰਦੀ ਹੈ ਤੇ ਇਹਦੇ ਤੇ ਜਿਹੜੀ ਸੰਗਤ ਆਨਲਾਈਨ ਕਮਰਾ ਬੁੱਕ ਕਰਾ ਕੇ ਜਿਹੜੀ ਆਪਣਾ ਇੱਥੇ ਕਮਰਾ ਲੈਂਦੀ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਰਹਿੰਦੀ ਹੈ। ਇਹਦੇ ਤਹਿਤ ਜਿਹੜੇ ਸਾਈਬਰ ਠੱਗ ਅੱਜ ਕੱਲ੍ਹ ਬੈਠੇ ਆ ਸੋਸ਼ਲ ਮੀਡੀਆ ਤੇ, ਉਹ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਭਰਮਾ ਕੇ, ਆਪਣੀਆਂ ਗੱਲਾਂ 'ਚ ਲਿਆ ਕੇ ਤੇ ਲੋਕਾਂ ਨਾਲ ਠੱਗੀ ਮਾਰਦੇ ਨੇ ਬਹੁਤ ਜ਼ਿਆਦਾ। ਇਸੇ ਤਹਿਤ ਹੀ ਇੱਕ ਸਾਈਬਰ ਠੱਗ ਜਿਹੜਾ ਕਾਫੀ ਪਿਛਲੇ ਦਿਨਾਂ ਤੋਂ ਉਹਨੇ ਆਪਣੀ ਵੈਬਸਾਈਟ ਕ੍ਰੀਏਟ ਕਰਕੇ ਜਾਅਲੀ ਜਿਹੜੀ ਫੇਕ ਸਾਰਾਗੜ੍ਹੀ ਸਰਾਏ ਹੋਟਲ.com ਦੇ ਨਾਂ ਤੇ ਉਹਨੇ ਵੈਬਸਾਈਟ ਕ੍ਰੀਏਟ ਕੀਤੀ। ਉਹਦੇ ਤਹਿਤ ਲੋਕਾਂ ਕੋਲ ਵੱਖ-ਵੱਖ ਤਰ੍ਹਾਂ ਦੇ ਜਰੀਏ ਨਾਲ ਉਹ ਵੱਖ-ਵੱਖ ਆਪਣੇ ਅਕਾਊਂਟ 'ਚ ਪੈਸੇ ਪਵਾ ਰਿਹਾ ਸੀ। ਪਲੱਸ ਜਿਹੜੇ ਰੂਮ ਦੇ ਪੈਸੇ ਤੇ ਲੋਕਾਂ ਨੇ ਦੇਣੇ ਹੀ ਦੇਣੇ ਆ, ਉਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈਸੇ ਹੁੰਦੇ ਸੀ, ਉਹ ਵੀ ਉਹਨਾਂ ਦੇ ਉਹ ਆਪਣੇ ਖਾਤੇ 'ਚ ਪਵਾ ਲੈਂਦਾ ਸੀ। ਇਸ ਦੇ ਤਹਿਤ ਸਾਡੇ ਹੀ ਇੰਟਰਨੈਟ ਵਿਭਾਗ ਦੇ ਇੰਚਾਰਜ ਸਰਦਾਰ ਵਿਕਰਮਜੀਤ ਸਿੰਘ, ਇਹਨਾਂ ਨੇ ਬਹੁਤ ਹੀ ਆਪਣੀ ਮਿਹਨਤ ਨਾਲ ਉਹਦਾ IP address ਲੱਭ ਕੇ, ਉਹਨੂੰ ਕ੍ਰੀਏਟ ਕਰਕੇ, ਉਹਦੀ ਸਾਰੀ ਵੈਬਸਾਈਟ ਤੇ ਸਰਚ ਕਰਕੇ ਉਹਦੀ ਇਹਨਾਂ ਨੇ ਰਿਕੁਐਸਟ ਪਾਈ ਹੈ ਤੇ ਉਹਦੇ ਫੌਰੀ ਜਿਹੜਾ ਗੂਗਲ ਨੇ ਤੇ ਜਿਹਦੇ ਤੋਂ ਉਹਨੇ ਕ੍ਰੀਏਟ ਕੀਤੀ ਸੀ ਆਪਣੀ ਵੈਬਸਾਈਟ, ਉਹਨਾਂ ਨੇ ਤੁਰੰਤ ਹੀ ਉਹਨੂੰ ਸਸਪੈਂਡ ਕਰਤਾ ਤੇ ਉਹਦਾ ਸਾਨੂੰ ਰਿਪਲਾਈ ਜਿਹੜਾ ਉਹਨਾਂ ਨੇ ਦਿੱਤਾ ਗਿਆ। ਇਹਨਾਂ ਨੇ ਜਿਹੜੀ ਆ ਬਹੁਤ ਹੀ ਮਿਹਨਤ ਕੀਤੀ ਆ, ਲਗਾਤਾਰ 5-6 ਦਿਨ ਲਗਾਤਾਰ ਹੀ ਮਿਹਨਤ ਕਰਕੇ ਜਿਹੜਾ ਉਹ ਇਹ ਸਰਚ ਕਰਦੇ ਰਹੇ ਤੇ ਉਹਨੂੰ ਲੱਭ ਲਿਆ। ਤੇ ਹੁਣ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਹੁਣ ਉਹਨਾਂ ਨੂੰ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਜਿਹੜਾ ਉਹਨੂੰ ਅਸੀਂ ਕ੍ਰੀਏਟ ਕੀਤਾ, ਅਸੀਂ ਲੱਭ ਲਿਆ ਉਹਨੂੰ, ਉਹਦੇ ਤੇ ਸਖਤ ਕਾਰਵਾਈ ਕਰਦੇ ਹਾਂ। ਜਿਹੜੇ ਉਹਨਾਂ ਨੇ ਸੰਗਤਾਂ ਨਾਲ ਫਰੋਡ ਕੀਤੇ ਆ, ਇੰਨਾ ਪੈਸਾ ਲੋਕਾਂ ਦਾ ਖਾਧਾ, ਉਹਦੀ ਰਿਕਵਰੀ ਕਰਾਈ ਜਾਵੇ ਤੇ ਜਿਹੜੇ ਜਿਹੜੇ ਸੰਗਤ ਕੋਲ ਉਹਨੇ ਪੈਸੇ ਖਾਧੇ ਆ, ਉਹ ਪੈਸੇ ਵਾਪਸ ਕਰਾ ਕੇ ਉਹਨੂੰ ਤੁਰੰਤ ਹੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਜਿਹੜੇ ਸਾਈਬਰ ਠੱਗ ਕਰਦੇ ਹਨ ਉਹ ਨਾ ਵਾਪਰ ਸਕਣ, ਜਿਹੜੀਆਂ ਲੋਕਾਂ ਸ਼ਰਧਾਲੂਆਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ, ਇਹੋ ਜਿਹੀ ਕੋਈ ਘਟਨਾ ਨਾ ਵਾਪਰ ਸਕੇ।
ਟੋਟਲ ਅੱਜ ਤੱਕ ਕਿੰਨੀਆਂ ਕੁ ਕੰਪਲੇਂਟਾਂ ਆ ਚੁੱਕੀਆਂ ਨੇ?
ਸਾਡੇ ਕੋਲ ਤਕਰੀਬਨ ਹਰ ਰੋਜ਼ ਹੀ ਐਵਰੇਜ 4-5 ਕੰਪਲੇਂਟਾਂ ਰੋਜ਼ ਆਉਂਦੀਆਂ, ਜਿਹਦੇ ਤੇ ਘੱਟੋ ਘੱਟ 40,000, ਕੋਈ 30,000, 21,000, ਇੰਨੀ ਇੰਨੀ ਵੱਡੀ ਅਮਾਉਂਟ ਦੀ ਉਹ ਠੱਗੀ ਮਾਰਦਾ ਸੀ।
ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀ, ਉਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ?
ਪੁਲਿਸ ਪ੍ਰਸ਼ਾਸਨ ਨੂੰ ਅੱਜ ਤੋਂ ਤਕਰੀਬਨ ਜਦੋਂ ਇਹਨੇ ਸਾਡੇ ਕੋਲ ਪਹਿਲੀ ਕੰਪਲੇਂਟ ਆਈ, ਉਸ ਤੋਂ ਨੈਕਸਟ ਡੇ ਹੀ ਅਸੀਂ ਆਪਣੀ ਜਿਹੜੀ ਆ ਰਿਟਨ ਕੰਪਲੇਂਟ ਪੁਲਿਸ ਕਮਿਸ਼ਨਰ ਨੂੰ ਦੇ ਚੁੱਕੇ ਸੀ, ਪਰੰਤੂ ਅੱਜ ਤੱਕ ਵੀ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਸਾਨੂੰ ਮਿਲਿਆ ਕਿ ਅਸੀਂ ਉਹਦੇ ਤੇ ਆਹ ਸਰਚ ਕੀਤੀ ਆ, ਅਸੀਂ ਆਹ ਬੰਦਾ ਟਰੇਸ ਕੀਤਾ, ਕੁਛ ਨਹੀਂ ਹੋਇਆ। ਪਰੰਤੂ ਸਾਡੇ ਇੰਟਰਨੈਟ ਵਿਭਾਗ ਨੇ ਆਪਣੀ ਮਿਹਨਤ ਨਾਲ ਜਿਹੜਾ ਉਹਦੀ IP address ਲੱਭ ਕੇ ਉਹਦੇ ਤੇ ਕਾਰਵਾਈ ਕਰਦਿਆਂ ਉਹਦੀ ਸਸਪੈਂਡ ਕਰਾਈ ਆ ਜਿਹੜੀ ਵੈਬਸਾਈਟ ਉਹਨੇ ਬਣਾਈ ਸੀ। ਤੇ ਅੱਗੋਂ ਵੀ ਉਹਨਾਂ ਨੇ ਜਿਨ੍ਹਾਂ ਨੇ ਗੂਗਲ ਨੇ ਸਾਨੂੰ ਵਿਸ਼ਵਾਸ ਦਿਵਾਇਆ, ਇਹੋ ਜਿਹੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਲੋਕ ਠੱਗ ਖਿਲਵਾੜ ਕਰਦੇ ਹਨ, ਇਹੋ ਜਿਹੀਆਂ ਤੁਰੰਤ ਹੀ ਜਿਹੜੀਆਂ ਸਾਈਟਾਂ ਉਹ ਬੰਦ ਕੀਤੀਆਂ ਜਾਣ।
ਸੰਗਤਾਂ ਨੂੰ ਕੀ ਅਪੀਲ ਕਰਦੇ ਜਿਹੜੇ ਦੂਰੋਂ ਨੇੜੇ ਸੰਗਤ ਆਉਂਦੀ?
ਉਹਨਾਂ ਨੂੰ ਕਮਰੇ ਲੈਣੇ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਇਹਦੇ ਵਾਸਤੇ ਸੰਗਤਾਂ ਨੂੰ ਕੀ ਅਪੀਲ ਕਰਦੇ?
ਸੰਗਤਾਂ ਨੂੰ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਆਨਲਾਈਨ ਕਮਰੇ ਬੁੱਕ ਕਰਾਉਂਦੇ ਹਨ ਜਾਂ ਕੋਈ ਹੋਰ ਡੋਨੇਸ਼ਨ ਦੇਣਾ ਚਾਹੁੰਦੇ ਹਨ, ਉਹ ਘੱਟੋ ਘੱਟ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਲਿੰਕਡ ਜਿਹੜੇ ਵੀ ਕੰਸਰਨ ਮੈਨੇਜਰ ਆ, ਸੈਕਟਰੀ ਸਾਹਿਬ ਆ, ਸਾਡੀਆਂ ਸਾਰਿਆਂ ਦੇ ਫੋਨ ਚੱਲਦੇ ਆ, ਉਹਨਾਂ ਕੋਲ ਜੇ ਕੋਈ ਡੋਨੇਸ਼ਨ ਮੰਗਦਾ ਤਾਂ ਕਲੀਅਰ ਕਰ ਲੈਣਾ ਚਾਹੀਦਾ, ਕਨਫਰਮ ਕਰ ਲੈਣਾ ਚਾਹੀਦਾ ਕਿ ਆਹ ਬੰਦਾ ਸਾਡੇ ਕੋਲ ਡੋਨੇਸ਼ਨ ਮੰਗ ਰਿਹਾ, ਉਹ ਸਹੀ ਆ ਜਾਂ ਗਲਤ ਆ, ਕਿਤੇ ਫਰੋਡ ਤਾਂ ਨਹੀਂ ਹੋ ਰਿਹਾ। ਇਹੋ ਜਿਹੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਇਹ ਫਰੋਡ ਕਰਦੇ ਹਨ, ਉਹਨਾਂ ਤੇ ਤੁਰੰਤ ਹੀ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ।